ਯਾੰਗ ਬ੍ਰਾਂਤੀ ਨੀਗਤੀ ਨੀਹਾੰਗ ਮਹੰਤ ਨਾਗਤੀ ਯਾੰਗ ਬ੍ਰਾਂਤੀ ਨੀਗਤੀ ਨੀਹਾੰਗ ਮਹੰਤ ਨਾਗਤੀ ਆਗਹਿ ਨਹੁਤ ਗਲੇਦੂ 힝ਗੇ ਨੀ ਸਤੋਵਤੀ ਆਗਹਿ ਨਹੁਤ ਗਲੇਦੂ 힝ਗੇ ਨੀ ਸਤੋਵਤੀ ਯਾੰਗ ਬ੍ਰਾਂਤੀ ਨੀਗਤੀ ਨੀਹਾੰਗ

ਉਦੀ ਹੀਲਿਦ ਰਾਂਗ ਮੁਕਤੀ ਵੇਦ ਸਾਸਤਰ ਪੁਰਾਣ ਉਤੀ ਉਦੀ ਹੀਲਿਦ ਰਾਂਗ ਮੁਕਤੀ ਵੇਦ ਸਾਸਤਰ ਪੁਰਾਣ ਉਤੀ ਉਦੀ ਹੀਲਿਦ ਰਾਂਗ ਮੁਕਤੀ ਵੇਦ ਸਾਸਤਰ ਪੁਰਾਣ ਉਤੀ ਉਦੀ ਹੀਲਿਦ ਰਾਂਗ ਮੁਕਤੀ ਵੇਦ ਸਾਸਤਰ ਪੁਰਾਣ ਸ਼ਰਪੁਰਾਣਾ ਗਮ ਆਦਰ ਆਧੀ ਅਗਦੇ ਨਾਦੀ ਵੇਦ ਸ਼ਾਸਤਰ ਪੁਰਾਣਾ ਗਮ ਆਦਰ ਆਧੀ ਅਗਦੇ ਨਾਦੀ ਵੇਦ ਸ਼ਾਸਤਰ ਪੁਰਾਣਾ ਗਮ ਆਦਰ ਆਧੀ ਅਗਦੇ ਨਾਦੀ ਆਦਰ ਆਧੀ ਅਗਦੇ ਨਾਦੀ ਹਾਂ ਦਾ ਬ੍ਰਾਹਮਣੀ ਗੁਤੀ ਨਿਹੰਗ ਮਹਾਂ

ਹਕਨੀਤ ਕੇ ਨ ਵਰਦੋ ਸ਼ਕਤੀ ਆਤਮਨ ਸਵਤਨ ਅਰਿਆ ਦਾ ਭਗਤੀ ਯਾਰ ਮੁਕਤੀ ਯਾਰ ਸ਼ਕਤੀ ਆਤਮ ਸਵਤਨ ਅਰਿਆ ਦਾ ਭਗਤੀ ਯਾਰ ਮੁਕਤੀ ਯਾਰ ਭਗਤੀ ਲਿੰਦੇ ਮੁਕਤੀ ਅੰਵਾ ਹਕਨੀਤ ਕੇ ਨ ਵਰਦੋ ਸ਼ਕਤੀ ਆਤਮਾ ਨ ਸਵਾਤਮਨ ਰੀਏ ਭਗਤੀ ਯਾਰ ਮੁਕਤੀ ਯਾਰ ਸ਼ਕਤੀ ਆਤਮਾ ਸਵਾਤਮਨ ਰੀਏ ਭਗਤੀ ਯਾਰ ਮੁਕਤੀ ਯਾਰ ਸ਼ਕਤੀ ਆਤਮਾ ਸਵਾਤਮਨ ਰੀਏ ਭਗਤੀ ਯਾਰ ਮੁਕਤੀ ਯਾਰ ਸ਼ਕਤੀ ਆਤਮਾ ਸਵਾਤਮਨ ਰੀਏ ਭਗਤੀ ਯਾਰ ಭ್ರಾಂತಿ ನೀಗುತಿ ನಿಹಾಂಗ ಮಾತನಾಂಗ ಹಿಗವತ್ತು ಗಣನು ಇಂಗೇ ಸತೋಗತಿ ಅಂಗ ಹಿಗವತ್ತು ಗಣನು ಇಂಗೇ ಸತೋಗತಿ ಶಿವ ಶಿವ ಮಂತ್ರ ಸ್ಮರಣೆ ಶಿವಂ ಮಂತ್ರಸ್ಮರಣೆ ಅವರುಣೇ ಶಿವ ಶಿವ ಮಂತ್ರ ಸ್ಮರಣೆ पिताट तरुणे शिव शिवंब मंत्र स्मरणे पिताट तरुणे शिव शिवं मंत्र स्मरणे अवभवा पिताट तरुणे शिव न्य देव न्यमन गाव गाप महांत सल्ला शिव नेव नमन कल्ला अवन गाप महांत शिवम्ब मन्त्रस्मरणे भवभवापिताट तरुणे शिव शिवम्ब मन्त्रस्मरणे भवभवापिताट तरुणे वदने नैव वद कल्या ਤੰਨੇ ਗੁਨੀ ਨੀਹਾਗਾ ਮਹਾਂ ਦਾਗ ਬਿਧੀ ਆਂਗ ਹੀ ਨਵਤੂ ਗਲੇਦੂ ਹੀਂਗੇ ਨੀ ਸੰਤੋਗਤੀ ਆਂਗ ਹੀ ਨਵਤੂ ਗਲੇਦੂ ਹੀਂਗੇ ਨੀ ਸੰਤੋਗਤੀ ਰਾਂਗਾ ਬ੍ਰਾਂਤਨੀ ਗੁਤੀ ਰਾਂਗਾ ਬ੍ਰਾਂਤਨੀ ਗੁਤੀ ਰਾਂਗਾ ਬ੍ਰਾਂਤਨੀ ਗੁਤੀ